ਜੇਕਰ ਤੁਸੀਂ ਵੀ ਕਰਨਾ ਚਾਹੁੰਦੇ ਹੋ ਦੇਸ਼ ਦੀ ਸੇਵਾ ਤੇ ਹੋਣਾ ਚਾਹੁੰਦੇ ਹੋ ਦੇਸ਼ ਦੀ ਫੌਜ ਵਿੱਚ ਸ਼ਾਮਲ, ਤਾਂ ਤੁਹਾਡੇ ਲਈ ਖੁੱਲ੍ਹ ਗਈ ਹੈ ਭਰਤੀ। ਫੌਜ ਦੀ ਭਰਤੀ ਅਗਨੀਪਥ ਯੋਜਨਾ ਦੇ ਤਹਿਤ ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਦੇ ਨੌਜਵਾਨ 8 ਫਰਵਰੀ 2024 ਤੋਂ ਲੈ ਕੇ 21 ਮਾਰਚ 2024 ਤੱਕ ਇਹ ਭਰਤੀ ਵਿੱਚ ਸ਼ਾਮਲ ਹੋ ਸਕਦੇ ਹਨ। ਇਹ ਭਰਤੀ ਲਈ ਤੁਹਾਨੂੰ ਆਰਮੀ ਦੀ ਵੈਬਸਾਈਟ joinindianarmy.nic.in portal ਤੇ ਜਾ ਕੇ ਫਾਰਮ ਭਰ ਸਕਦੇ ਹੋ। ਇਸ ਮੌਕੇ ਤੇ ਸੈਨਾ ਭਰਤੀ ਅੰਮ੍ਰਿਤਸਰ ਦੇ ਨਿਰਦੇਸ਼ਕ ਕਰਨਲ ਚੇਤਨ ਪਾਂਡੇ ਨੇ ਦੱਸਿਆ ਕਿ ਇਹ ਭਰਤੀ 2024 ਦੀ ਭਰਤੀ ਅਗਨੀਵੀਰ ਦੋ ਭਾਗਾਂ ਵਿੱਚ ਕੀਤੀ ਜਾਏਗੀ। ਪਹਿਲੇ ਭਾਗ ਵਿੱਚ ਆਨਲਾਈਨ ਕੰਪਿਊਟਰ ਪ੍ਰੀਖਿਆ ਦਿੱਤੀ ਜਾਏਗੀ ਅਤੇ ਦੂਜੇ ਭਾਗ ਵਿੱਚ ਸਰੀਰਕ ਪ੍ਰੀਖਿਆ ਕੀਤੀ ਜਾਏਗੀ। ਭਰਤੀ ਹੋਣ ਦੇ ਚਾਹਵਾਨ ਨੌਜਵਾਨ ਆਪਣਾ ਨਾਮ ਵੈਬਸਾਈਟ joinindianarmy.nic.in ਤੇ ਜਾ ਕੇ ਫਾਰਮ ਜਮ੍ਹਾਂ ਕਰਵਾ ਸਕਦੇ ਹਨ। ਆਨਲਾਈਨ ਭਰਤੀ ਦੀ ਪ੍ਰਕਿਰਿਆ 21 ਮਾਰਚ 2024 ਤੋਂ ਬਾਅਦ ਬੰਦ ਕਰ ਦਿੱਤੀ ਜਾਏਗੀ। ਆਨਲਾਈਨ ਭਰਤੀ ਦਾ ਫਾਰਮ 250 ਰੁਪਏ ਦਾ ਰੱਖਿਆ ਗਿਆ ਹੈ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਨੌਜਵਾਨ ਜਿਨ੍ਹਾਂ ਦੀ ਉਮਰ 17.5 ਤੋਂ ਲੈ ਕੇ 21 ਸਾਲ ਦੇ ਵਿੱਚ ਹੈ ਤੇ ਉਹਨਾਂ ਨੇ 8ਵੀਂ, 10ਵੀਂ ਤੇ 12ਵੀਂ ਦੀ ਪੜ੍ਹਾਈ ਕੀਤੀ ਹੈ ਤੇ ਜਿਹੜੇ ਬੱਚਿਆਂ ਨੇ 10ਵੀਂ ਜਾਂ 12ਵੀਂ ਦੇ ਪੇਪਰ ਦਿੱਤੇ ਹੋਏ ਹਨ, ਉਹ ਵੀ ਭਰਤੀ ਲਈ ਫਾਰਮ ਭਰ ਸਕਦੇ ਹਨ। ਅਗਨੀਵੀਰ ਜਨਰਲ ਡਿਊਟੀ, ਅਗਨੀਵੀਰ ਸਟੋਰ ਕੀਪਰ ਤਕਨੀਕੀ, ਅਗਨੀਵੀਰ ਟ੍ਰੇਡਸਮੈਨ 10ਵੀਂ ਪਾਸ ਅਤੇ ਅਗਨੀਵੀਰ ਟ੍ਰੇਡਸਮੈਨ 8ਵੀਂ ਪਾਸ, ਇਹ ਸਭ ਭਰਤੀ ਵਿੱਚ ਸ਼ਾਮਲ ਹੋ ਸਕਦੇ ਹਨ। ਅਗਰ ਤੁਸੀਂ ਅਗਨੀਵੀਰ ਸਟੋਰ ਕੀਪਰ ਤਕਨੀਕੀ ਦੀ ਭਰਤੀ ਲਈ ਫਾਰਮ ਭਰ ਰਹੇ ਹੋ ਤਾਂ ਤੁਹਾਡਾ ਟਾਈਪਿੰਗ ਟੈਸਟ ਵੀ ਜ਼ਰੂਰੀ ਹੈ ਤੇ ਉਸ ਤੋਂ ਪਹਿਲਾਂ ਤੁਸੀਂ ਆਪਣੀ ਟਾਈਪਿੰਗ ਟੈਸਟ ਦੀ ਪ੍ਰੈਕਟਿਸ ਜ਼ਰੂਰ ਕਰੋ। ਇਸ ਤੋਂ ਬਾਅਦ ਨੌਜਵਾਨ ਰਜਿਸਟ੍ਰੇਸ਼ਨ ਤੋਂ ਪਹਿਲਾਂ ਆਪਣੇ ਆਧਾਰ ਕਾਰਡ, ਈਮੇਲ ਅਤੇ ਡਿਜੀ ਲੋਕਰ ਨੂੰ ਆਪਣੇ ਫੋਨ ਦੇ ਨਾਲ ਲਿੰਕ ਕਰ ਲੈਣ। ਰਜਿਸਟ੍ਰੇਸ਼ਨ ਦੇ ਦੌਰਾਨ ਜਿਹੜੇ ਡਾਕੂਮੈਂਟ ਉਹਨਾਂ ਦੇ ਕੋਲ ਨੇ, ਉਹ ਉਹੀ ਪਾਏ ਜਾਣ। ਅਗਰ ਤੁਹਾਡੇ ਕੋਲ ਐਨਸੀਸੀ ਸਰਟੀਫਿਕੇਟ ਅਤੇ ਜਾਂ ਕਿਸੇ ਖੇਡ ਵਿਭਾਗ ਦਾ ਸਰਟੀਫਿਕੇਟ ਹੈ ਤਾਂ ਉਹ ਵੀ ਰਜਿਸਟ੍ਰੇਸ਼ਨ ਨਾਲ ਜ਼ਰੂਰ ਲਾਓ। ਸੋ ਨੌਜਵਾਨਾਂ ਤੋਂ ਉਮੀਦ ਹੈ ਕਿ ਉਹ ਦੇਸ਼ ਦੀ ਸੇਵਾ ਲਈ ਜ਼ਰੂਰ ਅੱਗੇ ਆਉਣਗੇ ਅਤੇ ਇਸ ਭਰਤੀ ਵਿੱਚ ਵੱਧ ਤੋਂ ਵੱਧ ਭਾਗ ਲੈਣਗੇ।